ਸੀਐਮ ਸਾਹਿਬ ਦੇ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਹੈ ਉਸ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹਦੇ ਚ ਇੱਕ ਮੇਨ ਦੋਸ਼ੀ ਫੜਿਆ ਗਿਆ ਔਰ ਦੂਸਰਾ ਜਿਹੜਾ ਉਹ ਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਕਿੰਗਪਿੰਨ ਹੈ ਔਰ ਸਮੱਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਚਾਰਜੇ ਹੋਣਾ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਅरेस्ट ਹੋਈ ਉਹ ਵਡਾਲੀ ਛਾਟਾ ਤੋਂ ਹੋਈ ਹੈ ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਤਾਂ ਨਾਮ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕਦਮੇ ਦਰਜ ਹੈ ਪੰਜਾਬ ਦੇ ਵਿੱਚ ਐਸ ਵੇਲੇ ਲਾਲੜੂ ਮੁਹੱਲੀ ਦੇ ਵਿੱਚ ਰਹਿ ਰਿਹਾ ਆਰਮਜ਼ਟ ਦੇ ਹੈ ਐਂਡੀਪੀਐਸ ਐਕਟ ਦੇ ਥੈਫਟ ਦੇ ਸਨੇਚਿੰਗ ਦੇ ਔਰ ਐਨਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਮਰਾਲਾ ਖੰਨੇ ਦੇ ਵਿੱਚ ਔਰ ਅਨਐਮਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕਿੰਗਪਿੰਨੇ ਦੇ ਵਿੱਚ ਸਾਹਮਣੇ ਆਇਆ ਉਹ ਹੈਗਾ ਜਗਪ੍ਰੀਤ ਸਿੰਘ ਤੇlias ਜੱਗਾ ਸ਼ੇਰਪੁਰ ਤੈਬਾਨ ਪਿੰਡ ਹੈ ਧਰਮਕੋਟ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜੱਜ ਹੈ ਫਾਜ਼ਲਕਾਚ ਹੈ ਸਿਟੀ ਖੰਨਾ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫੇਰ ਦੁਬਾਰਾ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਦੇ ਸੋ ਇਹ ਨੋਨ ਸਮਗਲਰ ਹੈ ਔਰ ਮੁਰਲੀ ਪੁੱਛ ਗਈ ਤੋ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਨਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅੱਗੇ ਲੈ ਕੇ ਆ ਰਿਆ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਤਪ੍ਰੀਤ ਦੇ ਕਹਿੰਦੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅੰਮ੍ਰਿਤਸਰ ਦਾ ਬਾਰਡਰ ਪੈਂਦਾ ਤਰਨਤਾਰਨ ਦਾ ਜਿਹੜਾ ਪੁਰਾਣਾ ਅਮਰਸਰ ਡਿਸਟ੍ਰਿਕਟ ਸੀ ਉੱਥੇ ਹੈਂਡਓਵਰ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਪ੍ਰੀਤ ਹੈ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣਿਆ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਹੈਗੀਆਂ ਜਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਦੀ ਪੁਛਗਿਰ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ ਇਹਦੀ ਸੱਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਿਲੋਂਗਿੰਗਸ ਆ ਇਨਕਲੂਡਿੰਗ ਮੋਬਾਈਲ ਫੋਨ ਉਥੋਂ ਮਿਲੇ